ਮੇਰੇ ਵੱਲੋਂ ਸਮੁੱਚੇ ਖੰਨਾ ਨਿਵਾਸੀਆਂ ਨੂੰ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਜ਼ਿਲ੍ਹਾ ਪੁਲਿਸ ਵੱਲੋਂ ਵੀ ਸਾਰਿਆਂ ਨੂੰ ਦੀਵਾਲੀ ਦੀਆਂ ਬਹੁਤ-ਬਹੁਤ ਮੁਬਾਰਕਾਂ। ਇੱਕ ਮੇਰੇ ਵੱਲੋਂ ਅਪੀਲ ਕੀਤੀ ਜਾਂਦੀ ਆ ਕਿ ਸਾਰੇ ਲੋਕ ਜੋ ਵੀ ਦੀਵਾਲੀ ਮਨਾਉਣ, ਆਪਣੇ ਘਰਾਂ ਦੇ ਵਿੱਚ ਰਹਿ ਕੇ ਗ੍ਰੀਨ ਦੀਵਾਲੀ ਮਨਾਉਣ ਦੀ ਕੋਸ਼ਿਸ਼ ਕਰਨ, ਇੱਕ ਦੂਜੇ ਨੂੰ ਪਲਾਂਟਸ ਦੇਣ, ਪਲਾਂਟਸ ਨੂੰ ਮਤਲਬ ਪ੍ਰਫੁੱਲਿਤ ਕਰਨ। ਜਿਹੜੀ ਆਪਾਂ ਕ੍ਰੈਕਰਸ ਚਲਾਉਂਦੇ ਹਾਂ ਜਾਂ ਪਟਾਕੇ ਚਲਾਉਂਦੇ ਹਾਂ, ਇਹਨਾਂ ਨਾਲ ਪੋਲਿਊਸ਼ਨ ਵੀ ਜ਼ਰੂਰ ਫੈਲਦਾ ਅਤੇ ਸਾਡੀ ਸਿਹਤ 'ਤੇ ਅਸਰ ਹੁੰਦਾ ਹੈ। ਅਤੇ ਮੈਂ ਤਾਂ ਇਹ ਅਪੀਲ ਕਰਾਂਗਾ ਤੇ ਇਹਨਾਂ ਤੋਂ ਬਚਿਆ ਜਾਵੇ। ਫਿਰ ਵੀ ਅਗਰ ਕਿਸੇ ਨੇ ਪਟਾਕੇ ਆ, ਮੈਂ ਦੇਖਣ 'ਚ ਆਇਆ ਵੀ ਇੱਥੇ ਖੰਨੇ ਸ਼ਹਿਰ 'ਚ ਲੋਕ ਪਟਾਕੇ ਲਾ ਕੇ ਵੇਚਣ ਦੀ ਕੋਸ਼ਿਸ਼ ਕਰਦੇ ਨੇ, ਤਾਂ ਉਹ ਬਿਲਕੁਲ ਕਿਸੇ ਨੂੰ ਵੀ ਅਲਾਉ ਨਹੀਂ ਕੀਤਾ ਜਾਂਦਾ। ਮਾਨਯੋਗ ਡੀਸੀ ਸਾਹਿਬ ਵੱਲੋਂ ਲਾਇਸੈਂਸ ਜਾਰੀ ਕੀਤੇ ਗਏ, ਜਿਹੜੇ ਅਟਵਾਲ ਪੈਲੇਸ ਦੇ ਵਿੱਚ ਉਹ ਜਗ੍ਹਾ ਨਿਸ਼ਚਿਤ ਕੀਤੀ ਗਈ ਆ। ਉਹਦੇ ਤੋਂ ਇਲਾਵਾ ਅਗਰ ਕੋਈ ਰੋਡਸ ਦੇ ਉੱਤੇ ਮੰਜੇ ਡਾਹ ਕੇ ਜਾਂ ਫੜੀਆਂ ਲਾ ਕੇ ਜਾਂ ਦੁਕਾਨਾਂ ਦੇ ਵਿੱਚ ਪਟਾਕੇ ਵੇਚਦਾ, ਉਹਨਾਂ ਦੇ ਖਿਲਾਫ ਸਖਤ ਕਾਨੂੰਨੀ ਕਾਰਵਾਈ ਕੀਤੀ ਜਾਏਗੀ। ਤੇ ਫਿਰ ਮੈਂ ਇੱਕ ਵਾਰ ਤੋਂ ਅਪੀਲ ਕਰਦਾ ਕਿ ਆਪਣਾ ਇਹ ਦੀਵਾਲੀ ਨੂੰ ਸੇਫ ਰਹਿੰਦਿਆਂ, ਦੂਜਿਆਂ ਦੀ ਸੁਰੱਖਿਆ ਤੇ ਆਪਣੀ ਸੁਰੱਖਿਆ ਨੂੰ ਮੱਦੇਨਜ਼ਰ ਰੱਖਦਿਆਂ ਦੀਵਾਲੀ ਮਨਾਈ ਜਾਵੇ, ਨਸ਼ਿਆਂ ਤੋਂ ਰਹਿਤ ਦੀਵਾਲੀ ਮਨਾਈ।